ਪਰ ਇਹ ਮੇਰਾ ਵਹਿਮ ਸੀ। ਫਿਰ ਮੇਰੀ ਡਿਲੀਵਰੀ ਦਾ ਟਾਈਮ ਨੇੜੇ ਆ ਗਿਆ। ਮੇਰੀ ਸਿਹਤ ਖਰਾਬ ਹੋ ਗਈ ਤੇ ਪਿੰਡ ਦੀ ਦਾਈ ਨੇ ਕਿਹਾ ਕਿ ਜਲਦੀ ਨਾਲ ਹਸਪੀਟਲ ਲੈ ਜਾਓ, ਪਰ ਮੇਰੀ ਨਨਾਣ ਨੇ ਫਸਾਦ ਪਾ ਦਿੱਤਾ ਕਿ ਤੜਕਾ ਲਗਾ ਕੇ ਹਸਪੀਟਲ ਜਾਵੇ। ਫਿਰ ਮੈਂ ਬਹੁਤ ਔਖਾ ਤੜਕਾ ਲਾਇਆ ਤੇ ਫਿਰ ਅਸੀਂ ਹਸਪੀਟਲ ਗਏ ਤੇ ਉੱਥੇ ਜਾ ਕੇ ਮੇਰੀ ਸਿਹਤ ਸੀਰੀਅਸ ਹੋ ਗਈ। ਮੇਰੀ ਧੜਕਣ ਬੰਦ ਹੋ ਗਈ ਤੇ ਮੇਰਾ ਕੇਸ ਕ੍ਰਿਟੀਕਲ ਹੋ ਗਿਆ। ਜਲਦੀ ਹੀ ਡਾਕਟਰ ਨੇ ਮੇਰੇ ਘਰ ਵਾਲੇ ਨੂੰ ਕੁਝ ਇੰਜੈਕਸ਼ਨ ਲਿਖ ਕੇ ਦਿੱਤੇ ਤੇ ਬਾਹਰੋਂ ਲੈ ਕੇ ਆਉਣ ਲਈ ਕਿਹਾ, ਪਰ ਮੈਨੂੰ ਉਸ ਨਾਲ ਫਰਕ ਨਾ ਹੋਇਆ। ਫਿਰ ਉਹਨਾਂ ਨੇ ਹੋਰ ਇੰਜੈਕਸ਼ਨ ਮੰਗਵਾਏ ਤੇ ਮੇਰਾ ਸਰੀਰ ਸੁੰਨ ਹੋ ਗਿਆ। ਮੈਂ ਇੱਕ ਬੇਟੇ ਨੂੰ ਜਨਮ ਦਿੱਤਾ, ਪਰ ਮੇਰੀ ਬਾਡੀ ਡੈੱਡ ਹੋ ਚੁੱਕੀ ਸੀ। ਪਰ ਫਿਰ ਵੀ ਕਹਿੰਦੇ ਨੇ, ਜਿੰਨੇ ਸਾਹ ਲਿਖੇ ਐ ਓਨੇ ਭੋਗ ਕੇ ਹੀ ਜਾਣਾ। ਥੋੜ੍ਹੇ ਸਮੇਂ ਬਾਅਦ ਮੇਰਾ ਸਰੀਰ ਹਲਚਲ ਕਰਨ ਲੱਗਾ। 3 ਘੰਟੇ ਬਾਅਦ ਮੈਨੂੰ ਆਪਰੇਸ਼ਨ ਥੀਏਟਰ ਚੋਂ ਬਾਹਰ ਕੱਢਿਆ ਗਿਆ। ਥੋੜ੍ਹਾ ਫਰਕ ਪੈ ਚੁੱਕਾ ਸੀ ਉਸ ਵੇਲੇ। ਸਾਰੇ ਬਹੁਤ ਖੁਸ਼ੀ ਸੀ ਕਿ ਮੇਰੇ ਬੇਟੇ ਨੂੰ ਦੇਖ ਕੇ ਸਾਰੇ ਰਿਸ਼ਤੇਦਾਰ ਹਸਪੀਟਲ ਮੈਨੂੰ ਤੇ ਮੇਰੇ ਬੇਟੇ ਨੂੰ ਮਿਲਣ ਲਈ ਆਏ। ਮੇਰੇ ਮੰਮੀ ਹੁਣੀ ਰੋਜ਼ ਸਾਡੇ ਲਈ ਰੋਟੀ ਤੇ ਚਾਹ ਹਸਪੀਟਲ 'ਚ ਲੈ ਕੇ ਆਉਂਦੇ ਤੇ ਮੇਰੀ ਭੈਣ 2 ਦਿਨ ਸਾਡੇ ਕੋਲ ਹਸਪੀਟਲ ਰਹੀ। 5 ਦਿਨ ਬਾਅਦ ਸਾਨੂੰ ਹਸਪੀਟਲ 'ਚੋਂ ਛੁੱਟੀ ਮਿਲ ਗਈ ਤੇ ਉਹਨਾਂ ਨੇ ਸਾਨੂੰ 2 ਦਿਨ ਬਾਅਦ ਟਾਂਕੇ ਕਟਾਉਣ ਲਈ ਸੱਦਿਆ, ਕਿਉਂਕਿ ਮੇਰਾ ਵੱਡਾ ਆਪਰੇਸ਼ਨ ਹੋਇਆ ਸੀ। ਅਸੀਂ ਘਰ ਚਲੇ ਗਏ ਤੇ ਸਾਡੇ ਘਰ ਰਸਮਾਂ ਸ਼ੁਰੂ ਹੋ ਗਈਆਂ। ਮੈਨੂੰ ਬਾਹਰ ਵਧਾਉਣ ਦੀ ਰਸਮ ਕਰਨੀ ਸੀ ਤਾਂ ਸਾਰੇ ਵਿਹੜੇ ਦੀਆਂ ਔਰਤਾਂ ਸਾਡੇ ਘਰ ਆ ਗਈਆਂ ਸਨ। ਮੈਂ ਆਪਣੀ ਨਨਾਣ ਨੂੰ ਕਿਹਾ ਕਿ ਮੇਰਾ ਮੁੰਡਾ ਮੈਨੂੰ ਚੱਕਣ ਨੂੰ ਦਿਓ, ਤਾਂ ਮੇਰੀ ਨਨਾਣ ਨੇ ਪਤਾ ਨਹੀਂ ਕੀ ਮੇਰੇ ਘਰ ਵਾਲੇ ਨੂੰ ਕਿਹਾ ਤੇ ਉਹ ਮੈਨੂੰ ਮਾਰਨ ਲੱਗ ਪਏ ਤੇ ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ। ਉਹ ਤਾਂ ਰੱਬ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ, ਨਹੀਂ ਤਾਂ ਮੇਰੇ ਟਾਂਕੇ ਖੁੱਲ੍ਹ ਜਾਣੇ ਸੀ ਤੇ ਪਤਾ ਨਹੀਂ ਕੀ ਹੁੰਦਾ। ਮੈਂ ਬਹੁਤ ਰੋਈ ਤੇ ਦਾਈ ਨੇ ਮੈਨੂੰ ਚੁੱਪ ਕਰਵਾਇਆ ਤੇ ਕਹਿੰਦੀ, ਹੁਣ ਕੀ ਕਰ ਸਕਦੇ ਆਂ ਜਦ ਤੇਰਾ ਬੰਦਾ ਹੀ ਨਾ ਚੰਗਾ। ਰਸਮ ਤੋਂ ਬਾਅਦ ਮੇਰੇ ਘਰ ਵਾਲਾ ਮੈਨੂੰ ਹਸਪੀਟਲ ਲੈ ਕੇ ਗਿਆ ਤੇ ਨਾਲ ਮੇਰੀ ਨਨਾਣ ਵੀ ਸੀ। ਮੈਂ ਸਾਰੀ ਵਾਟ ਆਪਣੇ ਘਰ ਵਾਲੇ ਨੂੰ ਨਹੀਂ ਬੁਲਾਇਆ। ਫਿਰ ਅਸੀਂ ਘਰ ਆ ਗਏ ਤੇ ਮੇਰੇ ਘਰ ਵਾਲੇ ਨੇ 2 ਦਿਨ ਬਾਅਦ ਮੇਰੇ ਤੋਂ ਮਾਫ਼ੀ ਮੰਗੀ ਤੇ ਆਪਣੀ ਗਲਤੀ ਮੰਨੀ ਤੇ ਕਹਿਣ ਲੱਗੇ ਕਿ ਮੈਨੂੰ ਪਤਾ ਹੈ ਨੀ ਕਿਉਂ ਗੁੱਸਾ ਆ ਜਾਂਦਾ ਪਤਾ ਨਹੀਂ ਤੇਰੇ ਤੇ। ਮੈਂ ਫਿਰ ਵੀ ਇਹਨਾਂ ਨੂੰ ਘੱਟ ਹੀ ਬੁਲਾਉਂਦੀ ਰਹੀ। ਮੇਰੇ ਭਰਾ ਦਾ ਬਾਹਰਲਾ ਕੰਮ ਬਣ ਗਿਆ ਸੀ, ਇਸ ਲਈ ਇਸ ਨੇ ਲੋਹੜੀ ਤੋਂ ਪਹਿਲਾਂ ਚਲੇ ਜਾਣਾ ਸੀ, ਪਰ ਉਸਨੇ ਸਾਡੇ ਕਰਕੇ ਲੋਹੜੀ ਤੋਂ ਬਾਅਦ ਹੀ ਟਿਕਟ ਲਈ। ਲੋਹੜੀ ਤੋਂ ਅਗਲੇ ਦਿਨ ਹੀ ਉਸਦੀ ਫਲਾਈਟ ਸੀ।
ਇਸ ਲਈ ਮੇਰੇ ਘਰਦਿਆਂ ਨੇ ਮੇਰੇ ਸਹੁਰਾ ਪਰਿਵਾਰ ਨੂੰ ਕਿਹਾ ਕਿ ਉਹ ਲੋਹੜੀ ਵਾਲੇ ਦਿਨ ਰਣਵੀਰ ਮੇਰੇ ਮੁੰਡੇ ਦੀ ਘਿਓ ਮਿੱਠਾ ਲੈ ਕੇ ਆ ਜਾਣਗੇ, ਤਾਂ ਕਿ ਇਹਨਾਂ ਨੇ ਮਨ੍ਹਾ ਕਰ ਦਿੱਤਾ ਤੇ ਕਿਹਾ ਸਾਡੇ ਕੋਲ ਟਾਈਮ ਨਹੀਂ ਹੈ, ਬਾਅਦ 'ਚ ਰੱਖਾਂਗੇ। ਫਿਰ ਇਹਨਾਂ ਨੇ ਮੁੰਡੇ ਦੀ ਲੋਹੜੀ ਦਾ ਸ਼ਗਨ ਕਰਨਾ ਸੀ, ਤਾਂ ਇਹਨਾਂ ਨੇ ਆਪਣੇ ਰਿਸ਼ਤੇਦਾਰ ਸੱਦ ਲਏ ਤੇ ਮੇਰੇ ਘਰਦਿਆਂ ਨੂੰ ਨਹੀਂ ਸੱਦਿਆ ਤੇ ਕਿਹਾ ਮੇਰੇ ਰਿਸ਼ਤੇਦਾਰ ਤਾਂ ਦੂਰ ਦੀ ਗੱਲ, ਮੇਰਾ ਦਿਲ ਬਹੁਤ ਦੁਖੀ ਸੀ ਕਿ ਮੇਰੇ ਘਰਦਿਆਂ ਨੂੰ ਇਹਨਾਂ ਨੇ ਛੱਡ ਦਿੱਤਾ, ਬੁਲਾਇਆ ਨਹੀਂ। ਅਗਲੇ ਦਿਨ ਮੇਰਾ ਭਰਾ ਸਾਨੂੰ ਮਿਲ ਕੇ ਗਿਆ, ਕਿਉਂਕਿ ਉਸ ਦੀ ਫਲਾਈਟ ਸੀ ਉਸ ਦਿਨ ਦੀ। ਸਵਾ ਮਹੀਨਾ ਹੋ ਗਿਆ ਤੇ ਮੈਂ ਜਿੰਨਾ ਹੋ ਸਕੇ ਕੰਮ ਕਰਨ ਲੱਗੀ। ਟਾਂਕੇ ਅੱਲੇ ਸੀ, ਇਸ ਕਰਕੇ ਜ਼ਿਆਦਾ ਜ਼ੋਰ ਦਾ ਕੰਮ ਨਹੀਂ ਸੀ ਹੁੰਦਾ। ਫਿਰ ਮੇਰੀ ਵੱਡੀ ਨਨਾਣ ਦੇ ਬੱਚੇ ਇੱਥੇ ਰਹਿਣ ਲੱਗ ਪਏ। ਲਾਕਡਾਊਨ ਕਰਕੇ ਸਕੂਲ ਬੰਦ ਸੀ। ਫਿਰ ਇੱਕ ਦਿਨ ਬੱਚੇ ਸ਼ਰਾਰਤਾਂ ਕਰ ਰਹੇ ਸੀ ਕਿ ਉਹਨੇ ਨੇ ਮੇਰਾ ਸਾਰਾ ਮੇਕਅਪ ਦਾ ਸਮਾਨ ਖਿਲਾਰ ਦਿੱਤਾ ਤੇ ਕੰਧਾਂ ਲਿਪਸਟਿਕ ਨਾਲ ਖਰਾਬ ਕਰ ਦਿੱਤੀਆਂ, ਤੇ ਮੈਂ ਕੁਝ ਨਾ ਕਿਹਾ, ਕਿਉਂਕਿ ਮੈਨੂੰ ਪਤਾ ਸੀ ਕਿ ਕਿਸੇ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ ਤੇ ਮੇਰੇ ਤੇ ਗੱਲ ਮੇਰੇ ਤੇ ਆ ਜਾਣੀ ਹੈ। ਮੈਂ ਇਹ ਨਿਆਣਿਆਂ ਤੋਂ ਖਿਝਦੀ ਹੈ, ਇਸ ਲਈ ਮੈਂ ਚੁੱਪ ਰਹੀ। ਫਿਰ ਉੱਧਰੋਂ ਜੱਸ ਆ ਗਏ ਤੇ ਉਹਨਾਂ ਨੇ ਬੱਚਿਆਂ ਨੂੰ ਦਬਕਾ ਮਾਰ ਕੇ ਕਿਹਾ, ਮੈਨੂੰ ਕਹਿਣ ਲੱਗੇ ਕਿ ਤੂੰ ਚੁੱਪ ਕਰਕੇ ਬੈਠੀ ਐ, ਰੋਕ ਨਹੀਂ ਸਕਦੀ ਇਹਨਾਂ ਨੂੰ। ਮੈਂ ਕਿਹਾ ਤੁਹਾਨੂੰ ਪਤਾ ਹੀ ਐ ਮੰਮੀ ਹੁਣਾਂ ਦੀ ਆਦਤ ਦਾ, ਉਹਨਾਂ ਨੇ ਮੈਨੂੰ ਹੀ ਗਲਤ ਕਹਿਣਾ, ਇਸ ਲਈ ਮੈਨੇ ਕੁਛ ਨਹੀਂ ਕਿਹਾ ਇਹਨਾਂ ਨੂੰ। ਉਹੀ ਗੱਲ ਹੋਈ, ਨਿਆਣਿਆਂ ਨੇ ਜਾ ਕੇ ਆਪਣੀ ਨਾਨੀ ਨੂੰ ਦੱਸ ਦਿੱਤਾ ਤੇ ਉਹ ਮੈਨੂੰ ਗਾਲਾਂ ਕੱਢਣ ਲੱਗ ਪਏ। ਨਿਆਣੇ ਨੇ ਬਹੁਤ ਕਿਹਾ ਕਿ ਸਾਨੂੰ ਮਾਮੂ ਬੋਲਦੀ ਸੀ, ਮਾਮੀ ਨਹੀਂ, ਪਰ ਉਹ ਕਿੱਥੋਂ ਕਿਸੇ ਨੇ ਸੁਣਨੀ ਸੀ। ਜੱਸ ਨੇ ਬਹੁਤ ਕਿਹਾ ਕਿ ਮੰਨੂ ਨੇ ਨਹੀਂ, ਮੈਂ ਨਿਆਣਿਆਂ ਨੂੰ ਬੋਲਿਆ, ਨਾਲੇ ਜਿੱਥੇ ਬੱਚੇ ਗਲਤੀ ਕਰਦੇ ਐ ਉਹਨਾਂ ਨੂੰ ਰੋਕਣਾ ਪੈਂਦਾ ਹੈ। ਪਰ ਮੇਰੀ ਸੱਸ ਕਿੱਥੋਂ ਮੰਨੇ, ਕਹਿੰਦੀ ਆਹੀ ਆ ਫਸਾਦ ਦੀ ਜੜ੍ਹ। ਉਸ ਦਿਨ ਬਹੁਤ ਮੀਂਹ ਵਰ ਰਿਹਾ ਸੀ ਤੇ ਮੇਰੀ ਸੱਸ ਨੇ ਇੰਨੀ ਕੁ ਗੱਲ ਪਿੱਛੇ ਮੈਨੂੰ ਤੇ ਮੇਰੇ 2 ਮਹੀਨੇ ਦੇ ਬੱਚੇ ਨੂੰ ਠੰਡ ਵਿੱਚ ਹੀ ਕਰਦੇ ਮੀਂਹ ਵਿੱਚ ਘਰੋਂ ਬਾਹਰ ਕੱਢ ਦਿੱਤਾ। ਮੈਂ ਕਿੰਨਾ ਹੀ ਰੋਈ ਕਿ ਮੈਨੂੰ ਬਿਨਾਂ ਕਸੂਰ ਤੋਂ ਮੇਰੇ ਘਰ ਨਾਲ ਇੱਦਾਂ ਮੇਰੇ ਘਰ ਵਾਲਾ ਵੀ ਮੈਨੂੰ ਤੰਗ ਕਰਦਾ ਹੈ। ਇਹਨਾਂ ਨੂੰ ਛੋਟੇ ਬੱਚੇ ਤੇ ਵੀ ਤਰਸ ਨਹੀਂ ਆਉਂਦਾ। ਮੇਰਾ ਘਰ ਵਾਲਾ ਫਿਰ ਮੈਨੂੰ ਮੇਰੇ ਪੇਕੇ ਘਰ ਛੱਡ ਆਇਆ ਤੇ ਮੈਨੂੰ ਕਹਿਣ ਲੱਗੇ ਕਿ ਮੈਂ ਕੋਈ ਕਿਰਾਏ ਤੇ ਮਕਾਨ ਲੱਭਦਾ ਤੇ ਜਦੋਂ ਮਿਲ ਗਿਆ ਮੈਂ ਤੈਨੂੰ ਲੈ ਜਾਵਾਂਗਾ। ਮੈਂ ਉਨੇ ਦਿਨ ਕਿਸੇ ਦੋਸਤ ਕੋਲ ਰਹਿ ਲਵਾਂਗਾ। ਮੈਂ ਬਹੁਤ ਕਿਹਾ ਕਿ ਅਸੀਂ ਜਿੱਥੇ ਵੀ ਰਹਿਣਾ ਇਕੱਠੇ ਰਹਿਣਾ, ਤੁਸੀਂ ਮੇਰੇ ਨਾਲ ਇੱਥੇ ਰਹਿ ਲਵੋ, ਨਹੀਂ ਤਾਂ ਮੈਨੂੰ ਨਾਲ ਲੈ ਚੱਲੋ, ਪਰ ਜੱਸ ਨਾ ਮੰਨੇ। ਮੇਰੇ ਘਰਦਿਆਂ ਨੇ ਬਹੁਤ ਕਿਹਾ, ਪਰ ਉਹ ਨਾ ਰੁਕੇ ਤੇ ਚਲੇ ਗਏ। ਫਿਰ ਘਰ ਆ ਕੇ ਉਹਨਾਂ ਨੇ ਜੱਸ ਨੂੰ ਪਤਾ ਨਹੀਂ ਕੀ ਕਿਹਾ, ਉਹ ਮੇਰੇ ਹੀ ਖਿਲਾਫ ਹੋ ਗਏ ਤੇ ਬੜੇ ਸੋਹਣੇ ਉਹਨਾਂ ਨਾਲ ਉੱਥੇ ਰਹਿਣ ਲੱਗ ਪਏ ਤੇ ਮੈਨੂੰ ਕਹਿੰਦੇ, ਤੂੰ ਕਿਹਨੂੰ ਦੱਸ ਕੇ ਗਈ ਸੀ? ਅਜੇ ਆਪ ਹੀ ਮੈਨੂੰ ਛੱਡ ਕੇ ਗਏ ਸੀ, ਪਰ ਫਿਰ ਵੀ ਮੈਨੂੰ ਹੀ ਕਹਿਣ ਲੱਗੇ। ਪਤਾ ਨਹੀਂ ਕੀ ਪੱਟੀ ਪੜ੍ਹਾ ਦਿੱਤੀ ਕਿ ਉਹ ਮੈਨੂੰ ਗਲਤ ਕਹਿਣ ਲੱਗ ਪਏ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਜੀ। ਕੱਲ੍ਹ।